Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੰਜਾਬੀ ਆਪਣੀ ਫਿਰਾਖ ਦਿੱਲੀ ਲਈ ਪੂਰੀ ਦੁਨੀਆ ਵਿੱਚ ਮਸ਼ਹੂਰ ਹਨ। ਖਾਸ ਕਰ ਸਿੱਖ ਧਰਮ ਵਿੱਚ ਗੁਰੂਆਂ ਵੱਲੋਂ ਸੇਵਾ ਨੂੰ ਖਾਸ ਅਹਿਮੀਅਤ ਦਿੱਤੀ ਹੈ ਅਤੇ ਕਿਸੇ ਨੂੰ ਜਿਸ ਚੀਜ਼ ਦੀ ਵੀ ਜ਼ਰੂਰਤ ਹੈ, ਸਿੱਖ ਉਹ ਜ਼ਰੂਰਤ ਪੂਰੀ ਕਰਨ ਦੀ ਕੋਸ਼ਿਸ਼ ਕਰਦੇ ਹਨ। ਪਿੰਡ ਪਾਹੜਾ ਦੇ ਦੋ ਨੌਜਵਾਨ ਕਿਸਾਨ ਭਰਾ ਹਰਬਰਿੰਦਰ ਸਿੰਘ ਮਾਨ ਅਤੇ ਗੁਰਬਰਿੰਦਰ ਸਿੰਘ ਮਾਨ ਪਿਛਲੇ 15 ਸਾਲਾਂ ਤੋਂ ਆਪਣੇ ਪਿਤਾ ਵੱਲੋਂ ਸ਼ੁਰੂ ਕੀਤੀ ਗਈ ਪਰੰਪਰਾ ਨਿਭਾਉਂਦੇ ਹੋਏ ਲੋਹੜੀ ਵਾਲੇ ਦਿਨ ਗੰਨੇ ਦੇ ਰਸ ਦਾ ਤੇ ਚਾਹ ਪ੍ਰਸ਼ਾਦ ਦੇ ਕੜਾਹ ਦਾ ਖੁੱਲਾ ਲੰਗਰ ਲਗਾਉਂਦੇ ਹਨ, ਜੋ ਸਵੇਰੇ 4 ਵਜੇ ਹੀ ਸ਼ੁਰੂ ਹੋ ਜਾਂਦਾ ਹੈ ਅਤੇ ਸਾਰਾ ਦਿਨ ਚੱਲਦਾ ਹੈ। ਇਸ ਦੌਰਾਨ ਲੋਕ ਆਪਣੇ ਘਰਾਂ ਵਿੱਚ ਰੋਹ ਦੀ ਖੀਰ ਬਣਾਉਣ ਲਈ ਡੋਲੂ, ਬਾਲਟੀਆਂ ਭਰ-ਭਰ ਕੇ ਰੋਹ ਲੈ ਕੇ ਜਾਂਦੇ ਹਨ। ਦੋਹਾਂ ਭਰਾਵਾਂ ਵੱਲੋਂ ਗੰਨੇ ਦੇ ਰਸ ਦਾ ਲੰਗਰ ਆਪਣੀ ਬੀਜੀ ਫਸਲ ਤੋਂ ਨਹੀਂ ਲਗਾਇਆ ਜਾਂਦਾ, ਬਲਕਿ ਉਹ ਗੰਨਾ ਮੁੱਲ ਖਰੀਦਦੇ ਹਨ ਅਤੇ ਲਗਭਗ 200 ਕੁਇੰਟਲ ਗੰਨਾ ਇਸ ਖੁੱਲੇ ਲੰਗਰ ਲਈ ਉਹਨਾਂ ਵੱਲੋਂ ਖਰੀਦਿਆ ਜਾਂਦਾ ਹੈ ਅਤੇ ਉਹਨਾਂ ਦੀ ਇੱਛਾ ਹੈ ਕਿ ਉਹਨਾਂ ਦੇ ਬੱਚੇ ਵੀ ਅੱਗੋਂ ਇਹ ਪਰੰਪਰਾ ਜਾਰੀ ਰੱਖਣ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਤਿਉਹਾਰ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਜੀ। ਇਹ ਗੰਨੇ ਦਾ ਰਸ, ਗੰਨੇ ਰੋਹ ਦੇ, ਗੰਨੇ ਦੇ ਰਸ ਦਾ ਲੰਗਰ ਜਿਹੜਾ ਆ, ਇਹ ਅਸੀਂ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਤਕਰੀਬਨ 14-15 ਸਾਲ ਤੋਂ ਲਗਾ ਰਹੇ ਹਾਂ। ਆਪਣਾ ਸਾਰਾ ਪਰਿਵਾਰ ਅਸੀਂ ਮਿਲ ਜੁਲ ਕੇ ਆਪਣੇ ਸਾਥੀਆਂ ਨਾਲ ਜਿਹੜੇ ਉਹ ਆ ਰਹੇ ਨੇ, ਤੇ ਅਸੀਂ ਸ਼ੁਰੂ ਕੀਤਾ ਸੀ ਲਗਭਗ ਮੇਰਾ ਖਿਆਲ 2011-12 ਤੋਂ ਅਸੀਂ ਸ਼ੁਰੂ ਕੀਤਾ ਸੀ। ਤੇ ਉਦੋਂ ਅਸੀਂ ਥੋੜ੍ਹਾ ਜਿਹਾ ਮਤਲਬ ਗੰਨਾ ਵਗੈਰਾ ਸ਼ੁਰੂ 10-15 ਕੁਇੰਟਲ ਤੋਂ ਸ਼ੁਰੂ ਕੀਤਾ ਸੀ। ਹੌਲੀ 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 ਵੱਧਦਾ ਵੱਧਦਾ ਇਹ ਪਹਿਲਾਂ ਇੱਕ ਵੇਲਣਾ ਲਾਇਆ ਸੀ, ਫਿਰ ਇੱਕ ਵੇਲਣੇ ਤੋਂ ਬਾਅਦ ਇਹ ਦੂਜਾ ਵੇਲਣਾ ਕਰਤਾ, ਫਿਰ ਤੀਸਰਾ ਕਰਤਾ। ਹੁਣ ਤਕਰੀਬਨ ਤਕਰੀਬਨ ਇਹ 150 ਤੋਂ 200 ਕੁਇੰਟਲ ਗੰਨਾ ਜਿਹੜਾ ਸਵੇਰੇ 3:30 ਵਜੇ ਤੋਂ ਲੈ ਕੇ ਸ਼ਾਮ ਨੂੰ 6-7, ਜਦੋਂ ਤੱਕ ਸੰਗਤ ਐਂਡ ਤੱਕ ਆਉਣੋਂ ਨਹੀਂ ਹਟਦੀ, ਉਦੋਂ ਤੱਕ ਇਹ ਲਗਾਤਾਰ ਹੀ ਵੇਲਣੇ, ਤਿੰਨ ਵੇਲਣੇ ਲਗਾਤਾਰ ਚੱਲਦੇ ਰਹਿੰਦੇ ਨੇ। ਤੇ ਅਸੀਂ ਮਤਲਬ ਇਹ ਇਸ ਕਰਕੇ ਸ਼ੁਰੂ ਕੀਤਾ ਹੈ ਕਿ ਕਿਉਂਕਿ ਇਹ ਜਿਹੜੀ ਆ ਰੋਹ ਦੀ ਖੀਰ ਆ, ਕਿਉਂਕਿ ਇਹ ਪੁਰਾਣੀ ਬਜ਼ੁਰਗਾਂ ਦੀ ਕਹਾਵਤ ਹੈ ਕਿ ਖੀਰ ਜਿਹੜੀ ਅੱਜ ਬਣਦੀ ਆ ਲੋਹੜੀ ਦੇ ਸ਼ੁਭ ਦਿਹਾੜੇ 'ਤੇ, ਉਹ ਕਹਿੰਦੇ ਹੁੰਦੇ ਨੇ ਪੁਰਾਣੇ ਬਜ਼ੁਰਗ ਕਿ ਪੋਹ ਵਿੱਚ ਰਿੱਧੀ ਤੇ ਮਾਘ ਵਿੱਚ ਖਾਧੀ। ਅੱਜ ਦੇ ਦਿਨ ਲੋਕਾਂ ਨੇ ਖੀਰ ਤੋਂ, ਰੋਹ ਤੋਂ ਖੀਰ ਤਿਆਰ ਕਰਨੀ ਆ ਤੇ ਕੱਲ੍ਹ ਨੂੰ ਇਹਨਾਂ ਨੇ ਛਕਣੀ ਆ। ਤੇ ਇਸ ਕਰਕੇ ਅਸੀਂ ਸੋਚਿਆ ਇਹ ਮਤਲਬ ਲੋਕਾਂ ਦੀ ਬੜੀ ਵੱਡੀ ਜ਼ਰੂਰਤ ਆ ਜਿਹੜੀ ਅੱਜ ਕੱਲ੍ਹ ਬਹੁਤ ਘੱਟ ਕਿਤੇ ਮਿਲਦੀ ਆ। ਤੇ ਇਸ ਕਰਕੇ ਅਸੀਂ ਬਾਹਰੋਂ ਗੰਨਾ ਸਾਰਾ ਖਰੀਦਦੇ ਹਾਂ। 85 ਕਮਾਦ ਜਿਹੜਾ ਵਧੀਆ ਆ, ਇਸ ਰੋਹ ਖੀਰ ਵਾਸਤੇ ਜਾਣਿਆ ਜਾਂਦਾ ਆ, ਪੋਲਾ ਆ, ਮਿੱਠਾ ਆ, ਚਿੱਟੀ ਖੀਰ ਦੀ ਰੋਹ ਬਣਦੀ ਆ। ਉਹ ਅਸੀਂ ਵੱਖ-ਵੱਖ ਪਿੰਡਾਂ ਤੋਂ ਲਿਆ ਕੇ ਖਰੀਦ ਕੇ ਤੇ ਅਸੀਂ ਇੱਥੇ ਮਤਲਬ ਲੋਕਾਂ ਦੇ ਸੇਵਾ ਵਾਸਤੇ ਲੰਗਰ ਜਿਹੜਾ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਤਲਬ ਲੰਗਰ ਚੱਲਦਾ ਰਹਿੰਦੇ ਆ। ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਕੋਸ਼ਿਸ਼ ਤਾਂ ਸਾਡੀ ਇਹੀ ਰਹੇਗੀ ਕਿ ਅਸੀਂ ਦੋਵੇਂ ਭਰਾ ਜਦੋਂ ਤੱਕ ਚਲੋ ਰੱਬ ਨੇ ਸਵਾਸ ਦਿੱਤੇ, ਅਸੀਂ ਵੀ ਕੋਸ਼ਿਸ਼ ਕਰਾਂਗੇ, ਪਰ ਅਸੀਂ ਆਪਣੇ ਬੱਚਿਆਂ ਨੂੰ ਵੀ ਅੱਗੇ ਪ੍ਰੇਰਿਤ ਕਰਾਂਗੇ ਕਿ ਕਮ ਸੇ ਕਮ ਇਹ ਜਿਹੜਾ ਇੱਕ ਮਤਲਬ ਤਿਉਹਾਰ ਆ ਹਰ ਸਾਲ ਦਾ, ਅਸੀਂ ਬੜੇ ਸ਼ੌਂਕ ਨਾਲ ਮਨਾਉਂਦੇ ਹਾਂ। ਅਸੀਂ ਲੋਹੜੀ ਦਾ ਤਿਉਹਾਰ ਸੰਗਤ ਦੀ ਸੇਵਾ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਬੱਚੇ ਨੇ ਆਉਣ ਵਾਲੇ ਆ, ਉਹਨਾਂ ਨੂੰ ਵੀ ਪ੍ਰੇਰਿਤ ਕਰਾਂਗੇ ਕਿ ਜਦੋਂ ਤੱਕ ਚੱਲਦਾ ਰਹੇਗਾ, ਇੱਕ ਦਿਨ ਕੱਢ ਕੇ ਜ਼ਰੂਰ ਕਿਸੇ ਨਾ ਕਿਸੇ ਤਰ੍ਹਾਂ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਰਹਿਣ।
ਜੀ ਬਹੁਤ ਆਨੰਦ ਆ ਰਿਹਾ। ਵੇਖੋ, ਅਸੀਂ ਘਰੋਂ ਲੈ ਕੇ ਆਏ ਆਪਣਾ ਸਮਾਨ, ਭਾਜੀ ਹੁਣੀ ਅਸੀਂ ਨਾਲ ਇਕੱਠੇ ਆਏ ਸਾਰੇ।
ਤੇ ਲੰਗਰ ਛਕ ਰਹੇ ਆ, ਬਹੁਤ ਆਨੰਦ ਆ ਰਿਹਾ, ਬਾਬੇ ਦੀ ਕਿਰਪਾ ਜੀ। ਹਰ ਵਾਰੀ ਹਰ ਲੋਹੜੀ ਦੇ ਦਿਨ ਦੇ ਤਿਉਹਾਰ 'ਤੇ ਇਹ ਚਾਚਾ ਜੀ ਹੁਣੀ ਲੰਗਰ ਲਾਉਂਦੇ ਆ ਤੇ ਨਾਲ ਹੀ ਰੋਹ ਦਾ ਲੰਗਰ ਵੀ ਲਾਉਂਦੇ ਆ ਜੀ, ਤੇ ਬਹੁਤ ਆਨੰਦ ਆ ਰਿਹਾ। ਮੈਂ ਕਹਿੰਦਾ ਉਹ ਲੈ ਕੇ ਜਾਵਾਂਗੇ, ਨਾਲੇ ਅਸੀਂ ਖੀਰ ਬਣਾ ਕੇ ਬੱਚਿਆਂ ਨੂੰ ਖਵਾਵਾਂਗੇ ਜੀ ਘਰੇ।
ਨਾਲ ਲੋਹੜੀ ਮਨਾਵਾਂਗੇ।
ਹਾਂਜੀ, ਲੋਹੜੀ।
ਕੈਮਰਾ ਮਾਰੋ, ਦੇਖੋ ਕਿੰਨੇ
ਉਹ ਵੇਖੋ ਜੀ, ਇੱਧਰ ਸਾਰੇ ਆਏ ਆ, ਸਾਰੇ ਸਾਡੇ ਪਿੰਡ ਦੇ ਵੀ ਆ, ਸਾਰੇ ਪੂਰੇ ਸ਼ਹਿਰ ਦੇ ਲੋਕ ਆਏ ਆ ਜੀ ਰੋਹ ਲੈਣ ਜੀ ਇੱਥੇ, ਨਾਲੇ ਲੰਗਰ ਖਾ ਰਹੇ ਆ ਜੀ।